ਜ਼ਿਲ੍ਹਾ ਨਵਾਂ ਸ਼ਹਿਰ ਦੇ ਪਿੰਡ ਮਹਿਮੂਦਪੁਰ ਮੰਡੇਰ ਦੇ ਗੁਰਦੁਆਰਾ ਸਾਹਿਬ ਵਿਖੇ ਰਾਤ ਸਮੇਂ ਸ਼ਾਰਟ ਸਰਕਟ ਕਰਕੇ ਅੱਗ ਲੱਗ ਗਈ। ਸੋ ਅੱਗ ਲੱਗਣ ਕਾਰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਪਾਵਨ ਸਰੂਪਾਂ ਨੂੰ ਮਾਮੂਲੀ ਨੁਕਸਾਨ ਹੋਇਆ। ਇਸ ਮੌਕੇ ਤੇ ਸ਼੍ਰੋਮਣੀ ਕਮੇਟੀ ਮੈਂਬਰ ਅਤੇ ਥਾਣਾ ਸਦਰ ਬਲਾਚੌਰ ਦੀ ਪੁਲਿਸ ਪਹੁੰਚੀ ਤੇ ਗ੍ਰੰਥ ਸਾਹਿਬ ਜੀ ਦੇ ਤਿੰਨੋਂ ਸਰੂਪਾਂ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਅੱਜ ਗੋਇੰਦਵਾਲ ਸਾਹਿਬ ਲੈ ਗਏ, ਜਿਸ ਤੇ ਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚੀਆਂ ਅਤੇ ਨਮ ਅੱਖਾਂ ਦੇ ਨਾਲ ਭੇਜਿਆ।
ਇਹ ਜੀ ਰਾਤ ਨੂੰ ਜਦ ਬੰਦ ਕਰਕੇ ਗਏ ਆ ਤਾਂ ਬਾਅਦ ਵਿੱਚ ਕਿਤੇ ਪੱਖਾ ਚੱਲਦਾ ਰਹਿ ਗਿਆ ਉੱਪਰ ਸੱਚਖੰਡ ਵਾਲਾ, ਜਿਹੜਾ ਦੀਵਾਰ ਨਾਲ ਲੱਗਿਆ ਹੁੰਦਾ, ਉਹ ਬਾਅਦ ਚ ਕਿਤੇ ਸ਼ਾਰਟ ਹੋ ਗਿਆ। ਜਦ ਮੈਂ ਸਵੇਰੇ 3:30 ਵਜੇ ਆਇਆ ਸੀ ਤਾਂ ਆ ਕੇ ਜਦ ਖੋਲ੍ਹਿਆ ਤੇ ਧੂੰ ਸੀਗਾ ਅੰਦਰ, ਤੇ ਦੇਖਿਆ ਤੇ 2 ਵਜੇ ਦਾ ਮੈਨੂੰ ਤੇ ਅੱਗ ਪਈ ਸੀਗੀ। ਫਿਰ ਸਾਈਡ ਤੇ ਕੀਤਾ ਉਹ ਸਾਰਾ ਕੁਛ। ਹੇਠ ਉਹਦੀ ਸੇਕ ਮਾੜਾ ਮੋਟਾ ਲੱਗਾ ਬਾਹਰ, ਲੇਕਿਨ ਤਿੰਨ ਸਰੂਪ ਸੀਗੇ ਇੱਥੇ, ਤਿੰਨੇ ਤੇ ਤਿੰਨੇ ਉਹੀ ਆ ਜਿਹੜੇ ਚੈੱਕ ਕਰਕੇ ਆਏ ਆ।
ਤੇ ਤੁਹਾਨੂੰ
ਇੱਦਾਂ ਦੀ ਕੋਈ ਗੱਲ ਨਹੀਂ, ਕਿਉਂਕਿ ਤਾਲੇ ਲੱਗੇ, ਤਾਲੇ ਬਾਹਰ ਲੱਗੇ ਸੀਗੇ।
ਜੇ ਜਾਣਕਾਰੀ
ਸਵੇਰੇ ਆ ਕੇ ਮੈਂ ਤਾਲੇ ਖੋਲੇ।
ਤੇ
ਜੀ ਮੰਗ ਕੋਈ ਨਹੀਂ ਕਰਦੇ ਅਸੀਂ, ਤੇ ਇਹ ਕਹਿੰਦੇ ਆ ਵੀ ਜਿਹੜੀ ਸਾਂਭ ਸੰਭਾਲ ਹੋਰ ਵਧੀਆ ਹੋਣੀ ਚਾਹੀਦੀ ਆ, ਤੇ ਜਿੱਦਾਂ ਇਹ ਹੁਣ ਸ਼ਾਰਟ ਹੋਇਆ ਇਹ ਨਾ ਹੋਵੇਗਾ। ਇਹ ਬੇਨਤੀ ਕਰਦੇ ਆ ਪਰਮਾਤਮਾ ਅੱਗੇ, ਅਰਦਾਸ ਹੀ ਕਰਦੇ ਆ ਵੀ ਇਹ ਹੋਇਆ ਮਾੜਾ, ਇਦਾਂ ਨਹੀਂ ਹੋਣਾ ਚਾਹੀਦਾ। ਜ਼ਿਆਦਾ ਨੁਕਸਾਨ ਵੀ ਹੋ ਸਕਦਾ ਸੀ, ਸਰੂਪਾਂ ਦੇ ਵੀ ਅਗਰ ਭੇਟ ਹੋ ਸਕਦੇ ਸੀ, ਪਰ ਚਲੋ ਬਚ ਗਏ, ਪਰਮਾਤਮਾ ਨੇ ਮਿਹਰ ਕੀਤੀ।
ਜਿਹੜੇ ਹੁਣ ਇਹ
ਇਹ ਅਸੀਂ ਸ਼੍ਰੋਮਣੀ ਕਮੇਟੀ ਮੈਂਬਰ ਨੂੰ ਰਿਪੋਰਟ ਦਿੱਤੀ ਸੀਗੀ, ਪੁਲਿਸ ਦੀ ਵੀ ਰਿਪੋਰਟ ਕਰਾਈ ਸੀਗੀ, ਤਾਂ ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ, ਉਹਨਾਂ ਨੇ ਉੱਥੇ ਗੋਇੰਦਵਾਲ ਸਾਹਿਬ ਦੇ ਇਹਨਾਂ ਨੂੰ ਕੱਲ੍ਹ ਨੂੰ ਸਵੇਰੇ ਜਾ ਕੇ ਪਿੰਡ ਦੇ ਆਪਣੇ ਸੰਗਤ ਜਾਊਗੀ ਤੇ ਸ਼੍ਰੋਮਣੀ ਕਮੇਟੀ ਪ੍ਰਚਾਰ ਕਮੇਟੀ ਦਾ ਜਿਹੜਾ ਮੈਂਬਰ ਉਹ ਜਾਊਗਾ ਨਾਲ।
ਤੁਸੀਂ
ਇਹ ਬੰਗਿਆ ਤੋਂ ਆ, ਚਰਨ ਕਮਲ ਗੁਰਦੁਆਰਾ ਸਾਹਿਬ ਤੋਂ ਆਏ ਸੀ, ਉਹਨਾਂ ਦੀ ਡਿਊਟੀ ਆਪਣੇ ਇਲਾਕੇ 'ਚ।